ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰਿਓ, ਆਪਾਂ ਚੱਲ ਰਹੇ ਲੜੀਵਾਰ ਆਨੰਦ ਸਾਹਿਬ ਜੀ ਦੀ ਬਾਣੀ ਦੀ ਵਿਚਾਰ ਤਹਿਤ ਅੱਜ ਵੀਹਵੀਂ ਪੌੜੀ ਦੀ ਵਿਚਾਰ ਕਰਨ ਲੱਗੇ ਹਾਂ। ਸਤਿਗੁਰ ਪਾਤਸ਼ਾਹ ਜੀ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰਦੇ ਨੇ, ਜੀਉ ਨਿਰਮਲ ਬਾਹਰੋਂ ਨਿਰਮਲ। ਸਤਿਗੁਰ ਪਾਤਸ਼ਾਹ ਜੀ ਦਾ ਫਰਮਾਨ ਹੈ, ਜਿਹੜੇ ਗੁਰਮੁਖ ਬਾਹਰੋਂ ਅੰਦਰੋਂ ਮਨ ਕਰਕੇ ਸਾਫ਼ ਹਨ, ਕਿਉਂਕਿ ਕਈ ਵਾਰ ਮਨੁੱਖ ਦੀ ਬਾਹਰੋਂ ਬੋਲ ਬਾਣੀ ਬੜੀ ਮਿੱਠੀ ਹੁੰਦੀ ਨੇ, ਪਰ ਅੰਦਰੋਂ ਉਹਨਾਂ ਦੇ ਵਿਕਾਰ ਹੁੰਦੇ ਨੇ, ਮਕਾਰ ਹੁੰਦੇ ਨੇ। ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਤਲੰਬੇ ਦਾ ਰਹਿਣ ਵਾਲਾ ਸੱਜਣ ਠੱਗ ਬਾਹਰੋਂ ਭੇਖ ਦਿਖਾਵਾ ਸੰਤਾਂ ਵਾਲਾ, ਬੜਾ ਗੁਰਮੁਖਾਂ ਵਾਲਾ, ਸੇਵਾ ਵੀ ਬੜੀ ਕਰਦਾ ਹੈ, ਬਾਹਰ ਦੁਨੀਆ ਵਿੱਚ ਉਹਦੀ ਬੜੀ ਸਿਫਤ ਹੈ, ਪਰ ਅੰਦਰ ਕੀ ਕਰਦਾ ਸੀ? ਉਹ ਮੁਸਾਫਰਾਂ ਨੂੰ ਮਾਰ ਦਿੰਦਾ ਤੇ ਖੂਹ ਦੇ ਵਿੱਚ ਉਹਨਾਂ ਦੀ ਲਾਸ਼ ਸੁੱਟ ਕੇ ਉਹਨਾਂ ਦਾ ਸਾਰਾ ਮਾਲ ਸਬਾਬ ਲੁੱਟ ਲੈਂਦਾ। ਸੋ ਇਹੋ ਜਿਹੇ ਵਿਕਾਰਾਂ ਦਾ ਸਤਿਗੁਰ ਪਾਤਸ਼ਾਹ ਜੀ ਨੇ ਜਾ ਕੇ ਪਾਜ ਉਘੇੜਿਆ ਸੀ। ਉਹਨਾਂ ਬਾਰੇ ਕਿਹਾ ਸੀ ਨਾ ਕਿ ਮਹਾਰਾਜ ਕਹਿੰਦੇ ਜੀਉ ਮੈਲੇ ਬਾਹਰੋਂ ਨਿਰਮਲ। ਉਹ ਜੀਉ ਤਾਂ ਮੈਲੇ ਸੀ ਪਰ ਬਾਹਰੋਂ ਸਾਫ਼ ਦਿਖਦੇ ਸੀ। ਅੱਜ ਦੀ ਵਿਚਾਰ ਵਿੱਚ ਸਤਿਗੁਰ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਉਹਨਾਂ ਗੁਰਮੁਖਾਂ ਦੀ ਸਿਫਤ ਸਲਾਹ ਕਰਦੇ ਨੇ ਜਿਨ੍ਹਾਂ ਨੇ ਗੁਰੂ ਦੀ ਸਿੱਖਿਆ ਲੈ ਕੇ ਆਪਣੇ ਜੀਵਨ ਨੂੰ ਸਵਾਰਿਆ ਹੈ। ਮਹਾਰਾਜ ਕਹਿੰਦੇ ਜਿਹੜੇ ਗੁਰਮੁਖ ਬਾਹਰੋਂ ਅੰਦਰੋਂ ਮਨ ਕਰਕੇ ਸਾਫ਼ ਹਨ, ਬਾਹਰੋਂ ਤਾਂ ਨਿਰਮਲ ਜੀਉ ਨਿਰਮਲ, ਜਿਹੜੇ ਠੀਕ ਅੰਦਰੋਂ ਤੇ ਬਾਹਰੋਂ ਸਾਫ਼ ਹਨ। ਜਿਵੇਂ ਅਸੀਂ ਕਹਿ ਦਿੰਦੇ ਕਿ ਸਾਡਾ ਮਨ ਬੜਾ ਸਾਫ਼ ਹੈ, ਪਰ ਜਿਹੜੇ ਗੁਰਮੁਖ ਜਨ ਨੇ ਉਹ ਅੰਦਰੋਂ ਬਾਹਰੋਂ ਇੱਕ ਹੁੰਦੇ ਨੇ। ਜੋ ਅੰਦਰ ਹੁੰਦਾ ਹੈ ਉਹੀ ਮੂੰਹ ਦੇ ਉੱਤੋਂ ਕਹਿੰਦੇ ਨੇ, ਅਤੇ ਜੋ ਮੂੰਹ ਦੇ ਉੱਤੋਂ ਬੋਲਦੇ ਨੇ ਉਹੀ ਅੰਦਰੋਂ ਮਨੋਂ ਕਰਦੇ ਨੇ। ਭਾਵ ਵਿਖਾਵਾ ਨਹੀਂ ਕਰਦੇ, ਕਿਸੇ ਨੂੰ ਧੋਖਾ ਨਹੀਂ ਦਿੰਦੇ। ਸਤਿਗੁਰ ਤੇ ਕਰਨੀ ਕਮਾਣੀ, ਉੱਚ ਪਦਵੀ ਦੀ ਕਰਨੀ ਉਹਨਾਂ ਗੁਰੂ ਤੋਂ ਕਮਾਈ ਹੋਈ ਹੈ। ਉਹਨਾਂ ਦੀ ਜਿਹੜੀ ਆਤਮਿਕ ਅਵਸਥਾ ਬਣੀ ਹੈ ਨਾ, ਉਹ ਗੁਰੂ ਤੋਂ ਸਿੱਖਿਆ ਲੈ ਕੇ ਕਮਾਈ ਹੋਈ ਹੈ, ਗੁਰੂ ਦੇ ਸ਼ਬਦ ਨੂੰ ਕਮਾਇਆ ਹੈ। ਕੂੜ ਕੀ ਸੋਈ ਪਹੁੰਚੇ ਨਾਹੀ, ਮਨਸਾ ਸੱਚ ਸਮਾਣੀ। ਹੁਣ ਉੱਥੇ ਉਹਨਾਂ ਦੀ ਜਿਹੜੀ ਅਵਸਥਾ ਬਣ ਗਈ, ਉੱਥੇ ਝੂਠ ਦੀ ਸੋ, ਭਾਵ ਝੂਠ ਦੀ ਕੋਈ ਖਬਰ ਉਹਨਾਂ ਕੋਲ ਨਹੀਂ ਪਹੁੰਚਦੀ। ਕਿੰਨਾ ਵੀ ਕੋਈ ਝੂਠ ਆ ਕੇ ਉਹਨਾਂ ਦੇ ਕੋਲ ਬੋਲੇ, ਉਹ ਸਮਝ ਜਾਂਦੇ ਨੇ। ਉਹਨਾਂ ਦੀ ਵਾਸ਼ਨਾ ਸੱਚ ਨਾਲ ਮਿਲ ਗਈ ਹੈ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਸੰਸਾਰ ਕੀ ਹੈ। ਹੁਣ ਉਹਨਾਂ ਦੀ ਜਿਹੜੀ ਵਾਸ਼ਨਾ ਹੈ, ਜੋ ਉਹਨਾਂ ਦੀ ਸੋਚ ਹੈ, ਉਹ ਸੱਚ ਦੇ ਨਾਲ ਸਮਾ ਗਈ ਹੈ। ਜਨਮ ਰਤਨ ਜਿਨੀ ਖਟਿਆ, ਬਾਦਸ਼ਾਹ ਕਹਿੰਦੇ ਉਹਨਾਂ ਨੇ ਜਨਮ ਰਤਨ ਦਾ ਲਾਭ ਖੱਟ ਲਿਆ ਹੈ, ਉਹਨਾਂ ਨੇ ਆਪਣੇ ਜਨਮ ਦਾ ਲਾਹਾ ਖੱਟ ਲਿਆ ਹੈ। ਈਹਾ ਖਾਟ ਚਲੋ ਹਰ ਲਾਹਾ, ਆਗੇ ਬਸਨ ਸਹੇਲਾ, ਔਧ ਘਟੇ ਦਿਨ ਸਰੈ ਨਾਰੇ, ਮਨ ਗੁਰ ਮਿਲ ਕਾਜ ਸਵਾਰੇ। ਆਪਾਂ ਸੋਹਲੇ ਦੀ ਬਾਣੀ ਵਿੱਚ ਰੋਜ਼ਾਨਾ ਪੜ੍ਹਦੇ ਹਾਂ, ਸੌਣ ਲੱਗੇ ਹਾਂ। ਮਹਾਰਾਜ ਕਹਿੰਦੇ ਇੱਥੇ ਲਾਹਾ ਖੱਟਣ ਵਾਸਤੇ ਆਏ ਹੋ, ਵਣਜ ਕਰੋ ਵਣਜਾਰਿਓ ਵਖਰ ਲਿਓ ਸਮਾਲ, ਤੈਸੀ ਵਤ ਵਸਾਹੀ ਜੈਸੀ ਨਿਭੇ ਨਾਲ। ਇੱਥੇ ਨਾਮ ਦਾ ਵਣਜ ਕਰਨਾ ਸੀ ਤੇ ਨਾਮ ਦਾ ਵਣਜ ਕਰਨ ਆਏ ਹਾਂ। ਜਿਨ੍ਹਾਂ ਨੇ ਗੁਰੂ ਦੀ ਸਿੱਖਿਆ ਲੈ ਕੇ ਸ਼ਬਦ ਨੂੰ ਕਮਾ ਲਿਆ, ਮਹਾਰਾਜ ਕਹਿੰਦੇ ਉਹਨਾਂ ਨੇ ਜਨਮ ਰਤਨ ਦਾ ਲਾਭ ਖੱਟ ਲਿਆ ਹੈ। ਭਲੇ ਸੇ ਵਣਜਾਰੇ, ਉਹ ਸੱਚ ਦੇ ਸੁਦਾਗਰ ਚੰਗੇ ਹਨ, ਉਹ ਸੱਚ ਦੇ ਵਪਾਰੀ ਹਨ, ਉਹ ਸੱਚ ਦੇ ਸੁਦਾਗਰ ਬਹੁਤ ਚੰਗੇ ਹਨ। ਕਹੈ ਨਾਨਕ ਜਿਨ ਮਨ ਨਿਰਮਲ। ਸਤਿਗੁਰ ਪਾਤਸ਼ਾਹ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰਦੇ ਨੇ, ਹੇ ਨਾਨਕ ਕਹੈ ਜਿਨ੍ਹਾਂ ਦਾ ਮਨ ਸਾਫ਼ ਹੈ, ਸਦਾ ਰਹੈ ਗੁਰ ਨਾਲੇ। ਉਹ ਗੁਰੂ ਦੇ ਨਾਲ ਹਨ, ਸਦਾ ਹੀ ਗੁਰੂ ਦੇ ਨਾਲ ਨੇ ਤੇ ਗੁਰੂ ਉਹਨਾਂ ਤੋਂ ਕਦੇ ਵੱਖ ਨਹੀਂ ਹੁੰਦਾ, ਉਹ ਗੁਰੂ ਦੇ ਨਾਲ ਨੇ। ਉਹੀ ਫਿਰ ਕਹਿੰਦੇ ਨੇ ਗੁਰੂ ਮੇਰੇ ਸੰਗ ਸਦਾ ਹੈ ਨਾਲੇ। ਨਾਲ ਅੱਗੇ ਮਹਾਰਾਜ ਕਹਿੰਦੇ ਸਿਮਰ ਸਿਮਰ ਤਿਸ ਸਦਾ ਸਮਾਲੇ। ਉਹਨੂੰ ਸਿਮਰ ਸਿਮਰ ਕੇ ਉਹਦੀ ਸੰਭਾਲ ਕਰ, ਉਹਨੂੰ ਯਾਦ ਰੱਖ। ਗੁਰੂ ਕੀ ਹੈ? ਸ਼ਬਦ ਗੁਰੂ ਦਾ ਹੈ। ਜਦੋਂ ਅਸੀਂ ਗੁਰੂ ਦੇ ਸ਼ਬਦ ਨੂੰ ਜਾਪ ਕਰਦੇ ਹਾਂ ਤੇ ਗੁਰੂ ਸਾਡੇ ਨਾਲ ਨਾਲ ਹੀ ਚੱਲਿਆ ਫਿਰਦਾ ਹੈ। ਇਹ ਦੇਹੀ ਕਰਕੇ ਨਹੀਂ, ਸ਼ਬਦ ਕਰਕੇ ਗੁਰੂ ਸਾਡੇ ਅੰਦਰ ਵਸ ਜਾਂਦਾ, ਉਹਦੇ ਚਰਨ ਕਮਲ ਅੰਦਰ ਵਸ ਜਾਂਦੇ ਨੇ। ਸਿੱਖ ਜਿਹੜੇ ਮਰਜ਼ੀ ਦੁਨੀਆ ਤੇ ਕੋਨੇ ਤੇ ਚਲਾ ਜਾਵੇ, ਇਹ ਸ਼ਬਦ ਗੁਰੂ ਉਹਦੇ ਨਾਲ ਹੀ ਵਸਦਾ। ਇਸ ਲਈ ਪਿਆਰਿਓ, ਸਤਿਗੁਰਾਂ ਦੀ ਬਾਣੀ ਦੀ ਸਿੱਖਿਆ ਲੈ ਕੇ ਆਪਣੇ ਜੀਵਨ ਨੂੰ ਅਸੀਂ ਸਵਾਰਨਾ ਹੈ। ਇਹ ਗੁਰਬਾਣੀ ਜੋ ਜੀਉ ਜਾਣੇ, ਕਹਿੰਦੇ ਜਿਹੜਾ ਗੁਰਬਾਣੀ ਆਪਣੇ ਜੀਉ ਅੰਦਰੋਂ ਜਾਣਦਾ ਹੈ, ਉਸ ਜੀਵ ਦਾ ਭਲਾ ਹੋ ਜਾਂਦਾ ਹੈ। ਸੋ ਇਹ ਸੀ ਅੱਜ ਦੇ ਇਸ ਸ਼ਬਦ ਵਿਚਾਰ। ਸੋ ਗੁਰੂ ਮਹਾਰਾਜ ਚੜ੍ਹਦੀਆਂ ਕਲਾ ਕਰਨ, ਸਾਡੇ ਉੱਤੇ ਮਿਹਰਾਂ ਕਰਨ ਤੇ ਇਸੇ ਤਰ੍ਹਾਂ ਅਸੀਂ ਵੀ ਗੁਰੂ ਦੀ ਹਾਜ਼ਰੀ ਭਰ ਕੇ ਸ਼ਬਦ ਕਮਾ ਲਈਏ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।